ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਂਨੌਰ ਦੇ ਵਿੱਚ ਪਿਛਲੇ ਦਿਨੀ ਇੱਕ ਅਣਪਛਾਤੇ ਨੌਜਵਾਨਾਂ ਵੱਲੋਂ ਇੱਕ ਮੋਬਾਈਲ ਦੁਕਾਨ ਤੇ ਫਾਇਰਿੰਗ ਕੀਤੀ ਗਈ। ਅੱਜ ਸਵੇਰਸਾਰ ਹੀ ਇਹਨਾਂ ਨੌਜਵਾਨਾਂ 'ਚੋਂ ਇੱਕ ਨਾਲ ਪੁਲਿਸ ਦੀ ਹੋਈ ਮੁਠਭੇੜ ਜਿਸ ਵਿੱਚ ਇੱਕ ਨੌਜਵਾਨ ਦੇ ਲੱਤ ਵਿੱਚ ਲੱਗੀ ਗੋਲੀ। ਆਓ ਦੇਖਦੇ ਹਾਂ ਮੌਕੇ ਦੇ ਹਾਲਾਤ ਅਤੇ ਕੀ ਕਹਿ ਰਹੀ ਹੈ ਪੁਲਿਸ। ਦੇਖਦੇ ਰਹੋ ਮਸਕਾ ਚਿਸਕਾ ਟਾਈਮ ਗੁਰਦਾਸਪੁਰ। ਹਾਂਜੀ ਸਰ। ਹਾਂਜੀ। ਸਰ ਜੀ ਇਨਸੀਡੈਂਟ ਹੋਇਆ ਕਿਆ? ਇਨਕਾਉਂਟਰ ਜੋ ਹੋਇਆ ਹੈ? ਕੀ ਇਹ ਦਾ ਦੇਖੋ ਜੀ ਸਾਡੇ ਕੋਲ ਤੁਹਾਨੂੰ ਪਤਾ ਹੈ ਕਲਾ ਨੌਬ ਦੇ ਵਿੱਚ 36 ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਹਦੇ ਵਿੱਚ 92 ਨੰਬਰ ਐਫਆਈਆਰ ਐਕਸਟਰਸ਼ਨ ਤੋਂ ਰਿਲੇਟਡ ਐਫਆਈਆਰ ਜਿਹੜੀ ਰਜਿਸਟਰ ਕੀਤੀ ਗਈ ਸੀਗੀ ਉਹਦੇ ਵਿੱਚ ਇੱਕ ਅਕਿਊਜ਼ਡ ਪਹਿਲਾਂ ਅਸੀਂ ਜਿਹੜਾ ਹੈਗਾ ਪੜ ਲਿਆ ਸੀ ਯੋਧ ਵੀਰ ਯੋਦਾ ਦਾ ਛੋਟੇ ਪੁੱਤ ਦਾ ਬਣਾਲਾ ਸੀਗਾ ਉਹਦੇ ਤੋਂ ਵੀ ਵੈਪਨ ਪਰਮਦ ਹੋਏ ਸੀ ਨਾਨੇ ਕਲਾ ਨੌਬ 'ਚ ਇੱਕ ਫਾਇਰਿੰਗ ਕੀਤੀ ਸੀਗੀ ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸ ਕੈਂਡੀਟ ਸੀ ਸਾਡੇ ਕੋਲ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਅਸੀਂ ਇਹਨਾਂ ਨੂੰ ਟਰੈਕ ਵੀ ਕਰਦੇ ਸੀ ਬਟ ਇਹ ਕਾਫੀ ਜਗ੍ਹਾ ਤੋਂ ਨਿਕਲ ਗਿਆ ਸੀ ਹੁਣ ਸਾਡੇ ਕੋਲ ਸਪੈਸੀਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਬਦਤ ਕਰਨੀ ਨਹੀਂ ਆਣਾ ਤੇ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਤੇ ਜਿਹੜਾ ਹੈਗਾ ਨਾਕੇਬੰਦੀ ਪਲੇਸ ਕੀਤੀ ਹੋਈ ਸੀ ਇੱਥੇ ਨਾਕੇਬੰਦੀ ਸੀ ਤੇ ਇੱਥੇ ਇਹਨੇ ਆਣ ਕੇ ਪੁਲਿਸ ਪਾਰਟੀ ਤੋਂ ਫਾਇਰਿੰਗ ਕੀਤੀ ਸੀ ਕਿੰਨੇ ਪਰਸੈਂਟ ਦੇਖੋ बाकी सारी हिस्ट्री असं एसरटेन कर रहे हैं एज ऑफ नाउ जो है जरा मेन वॉन्टेड सर नाइन टू नंबर एफ आई आर जो है दे कला नल्हरा कलान, नाम रवी मसीह हैगा विलेज अटारी है घूमन कला रहने वाला है एंड तो एक वेपन भी बराबद हो इस अलावा तो जोड़ा बाइक भी बराबद हुई है बाकी असं प्रोसीज कर रहे हैं कि भी एड है देखो वो सारी चीज़ असि देख रहे हैं एज ऑफ नाउ जरा जरा सा क्योंकि ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਪੁਲਿਸ 345 ਕੀਤਾ ਸੀ। ਤੋਂ ਉਹ ਸਰ ਅੱਭੀ ਐਜ ਆਫ ਨਾਓ ਅਸੀਂ ਸਾਰੀ ਚੀਜ਼ਾਂ ਅੰਸੀ ਫੈਕਟਰ ਜਿਹੜਾ ਹੈਗਾ ਉਹ ਅਸਟੈਂਡ ਕਰ ਰਹੇ ਹਾਂ। ਉਹ ਇੱਕ ਰਿਪੋਰਟ ਵੀ ਕੀਤੀ ਸੀ ਫਸਟ। ਦੇਖੋ ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦੱਸ ਸਕਦੇ। ਸਰ ਫਾਇਰ ਕਿੰਨੇ ਕਿਤੇ ਗਿਆ ਸੀ ਉਹਨਾ? ਹਾਂ? ਕਿੰਨੇ ਫਾਇਰ? ਨਹੀਂ ਇਹ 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 ਦੇ ਵੱਲੋਂ ਜਿਹੜਾ ਇੱਕ ਫਾਇਰ ਕੀਤਾ ਗਿਆ ਸੀਗਾ ਉਹ ਉੱਥੇ ਜਿਹੜਾ ਹੈਗਾ ਜਿਹੜਾ ਨਹਿਰ ਦੇ ਨੜੇ ਉੱਥੇ ਵਜਿਆ ਸੀਗਾ। ਪੁਲਿਸ ਵੱਲੋਂ ਤਰੀਕੇ ਤੋਂ ਕਿਹਾ ਤਾਂ ਪੁਲਿਸ ਵੱਲੋਂ ਵੀ ਪੁਲਿਸ ਪੁਲਿਸ ਨੂੰ ਉਹਦੀ ਆੜ ਮਿਲ ਗਈ ਸੀ ਇਸ ਕਰਕੇ ਪੁਲਿਸ ਦਾ ਬਚਾਓ ਸੋ ਮੇਨ ਸਰ ਇਹ ਉਹਦੇ ਚੀ ਵਾਂਟਡ ਸੀ ਜਿਹੜਾ ਦੇਖੋ ਮੇਨ ਐਜ਼ ਆਫ ਨਾਓ ਦੇਖੋ ਬੜਾ ਹੀ ਜਲਦੀ ਹੋਗਾ ਕੁਝ ਚੀਜ਼ ਨੂੰ ਕਹਿਣਾ ਐਜ਼ ਆਫ ਨਾਓ ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ ਇਹਨੂੰ ਅਜੀ ਮੈਡੀਕਲ ਅ ਅਸਿਸਟੈਂਸ ਲਈ ਭੇਜ ਜਾਏਗਾ ਬਾਕੀ ਚੀਜ਼ ਅਸੀਂ ਦੀ ਪੁੱਛਕਿਛ ਕਰਕੇ ਫਿਰ ਆਗੇ ਜਿਹੜਾ ਫੜਿਆ ਇਨਵੈਸਟ ਸਰ ਗੋਲੀ ਕਿੱਥੇ ਲੱਗੀ ਪਹਿਲੇ ਲੈਗ ਸ਼ਾਟ ਹੋਇਆ ਤੇ ਲੱਤ 'ਚ ਗੋਲੀ ਲੱਗੀ ਠੀਕ ਆ ਨੰਗਾ ਹਟਾਇਆ ਮੈਂ ਤੇ ਦੋਮੀ ਹੁੰਦਾ ਨਾ ਦੇਖੋ ਜੀ ਬੜਾ ਬੜਾ ਸਿੰਪਲ ਹੈ ਜੀ ਪੁਲਿਸ ਸੈਲਫ ਡਿਫੈਂਸਿਵ ਫਾਇਰ ਕਰਦੀ ਹੈਗੇ ਇਨ ਸੈਲਫ ਡਿਫੈਂਸਿਵ ਵੀ ਬੜਾ ਇਹਦੇ ਚ ਹੈ ਕਿ ਉਹਨਾਂ ਨੂੰ ਮਿਨਿਮਮ ਜਿਹੜਾ ਹੈਗਾ ਜਿਹੜਾ ਹੈਗਾ ਸੇਫਟੀ ਸਾਰੀ ਸੇਫਟੀ ਨੂੰ ਧਿਆਨ ਚ ਰੱਖ ਕੇ ਫਾਇਰ ਕਰਨਾ ਹੁੰਦਾ ਜੀ ਇਸ ਕਰਕੇ ਅਸੀਂ ਜੀ ਵਾਈਟਲ ਇੰਜਰੀ ਤੋਂ ਅਮੈਸ਼ਾ ਕਰਦੇ ਹੈਗੇ ਜੀ ਅਸੀਂ ਇਹਦੇ ਸੇ ਬੜਾ ਹੀ ਪ੍ਰਕਸ਼ਨ ਵਰਤਦੇ ਹੈਗੇ ਥੈਂਕ ਯੂ ਠੀਕ